ਆਹਾ ਹਾ ਹਾ, ਬੜੇ ਪਿਆ ਮਾਰਤੇ ਗੰਦੀ ਲਾਤ, ਪਤਾ ਨਹੀਂ ਕਿੱਧਰ ਨਿਕਲੀ ਉਹ ਮੋਟਰਸਾਈਕਲ ਲੈ ਕੇ। ਐ ਨਹੀਂ ਪਤਾ ਮੇਰਾ ਸਾਲਾ ਆਸ਼ਕੀਆਂ ਨਾ ਕਰਦਾ ਫਿਰਦਾ ਕੁੜੀਆਂ। ਪਰ ਆਪ ਕਿਹੜਾ ਬਾਹਲੇ ਚੰਗੇ ਸੀਗੇ ਆਪਾਂ, ਆਪ ਜਿਹੋ ਜਿਹੇ ਆਪ ਸੀ ਜਿਹੋ ਜੀ ਕੋਕਰ ਜੇ ਕੋਕੋ ਦੇ ਬੱਚੇ। ਮਾਂ ਪਿਓ ਦੀਆਂ ਗੱਲਾਂ ਯਾਦ ਆਉਂਦੀਆਂ ਭਾਈ। ਚਲੋ ਭਾਈ ਬੁਢੇਪਾ ਆ ਗਿਆ, ਆਪਾਂ ਤਾਂ ਆਪਦੀ ਟਪਾਲੀ, ਮੇਰੇ ਸਾਲੇ ਭੁੱਖੇ ਮਰਨਗੇ। ਕਿਵੇਂ ਚੜਿਆ, ਕੀ ਕਰਦਾ?
आ, सरदार दाना भर रहा हूँ जो शाम को पशुओं को डालना है।
ਚੰਗਾ ਭਾਈ ਤੂੰ ਵੀ ਕਰ ਲੈ ਲੈ, ਇੱਕ ਤਾਂ ਭਈਆ ਹੀ ਨਹੀਂ ਲੋਟ ਆਉਂਦਾ ਕੰਜਰ ਦਾ। ਚੱਲ ਆਪਣਾ ਕੀ ਲੈਣਗੇ, ਆਪਾਂ ਤਾਂ ਆਪ ਲੱਜ ਤੋਂ ਹੀ ਲੰਗਾ, ਡੱਕਾ ਆਪਾਂ ਨਹੀਂ ਤੋੜਿਆ। ਹੂੰ ਇਹ ਮੇਰੇ ਵਾਲਾ ਪਿਓ ਸੱਚੀਆਂ ਕਹਿੰਦਾ ਸੀ ਬਿੱਲਿਆ, ਕਹਿੰਦਾ ਭਰੇਗਾ, ਭਰੀ ਜਾਨਾ ਹੈਂ। ਚੱਲ ਭੈਣ ਦੀ ਲੱਕੜ ਲਵੇ, ਆਪਾਂ ਤਾਂ ਆਪ ਲੱਜ ਤੋਂ ਹੀ ਲੰਗਾ, ਆਪਾਂ ਤੋਂ ਕਿਹੜਾ ਕੰਮ। ਉਹ ਪਾਣੀ ਲਿਆ ਓਏ ਜਵਾਕਾ।
ਓਏ ਆਉਣਾ ਯਾਰ ਬਾਪੂ।
ਹਾਂ ਦੇਖ ਮੇਰੇ ਸਾਲੇ ਕਿਵੇਂ ਬੋਲਦੇ ਆ, ਪੈਨਸ਼ਨ ਲੈਣ ਵੇਲੇ ਤਾਂ ਭੱਜ ਕੇ ਆ ਜਾਂਦੇ ਆ, ਪਾਣੀ ਮੰਗਾਉਣ ਵੇਲੇ ਲਿਆਉਣਾ ਬਾਪੂ। ਇਹੀ ਨਹੀਂ ਲੋਟ ਆਉਂਦੇ ਓਏ ਚੁਚਰੇ ਜੇ, ਮੇਰੇ ਸਾਲਿਆਂ ਦੀਆਂ ਨਲੀਆਂ ਸੁੱਕੀਆਂ ਨਹੀਂ ਹਜੇ। ਹੂੰ ਦੇਖ ਪੈਨਸ਼ਨ ਲੈਣੀ ਆ, ਦੇਈ ਬਾਪੂ ਸੌ, ਦੇਈ ਬਾਪੂ ਦੋ ਸੌ, ਹੁਣ ਕਦੇ ਆਉਣੇ ਆ। ਦੇਖ ਲੈ ਭਾਈ, ਉਹ ਮੇਰਾ ਸਾਲਾ ਕਦੋਂ ਦਾ ਗਿਆ ਮੋਟਰਸਾਈਕਲ ਲੈ ਕੇ, ਨਾ ਖਬਰ ਆ ਨਾ ਸਾਰ ਆ। ਚੱਲ ਬਣਾ ਸੌਂ ਜਾ ਆਪਣੇ ਤਾਂ, ਆਪੇ ਦੇਖੀ ਜਾਊਗੀ।
ਓ ਬਾਪੂ ਓਏ, ਓ ਬਾਪੂ, ਮੇਰੇ ਸਾਰੇ ਆੜੀ ਬਾਹਰ ਵਗ ਗਏ ਯਾਰ।
ਹੋ ਬਾਹਰ ਪੁੱਤ ਕਿੱਥੇ ਹੱਗਣਾ?
ਨਹੀਂ ਬਾਪੂ, ਬਾਹਰਲੇ ਦੇਸ਼।
ਬਾਹਰਲੇ ਦੇਸ਼ ਹੱਗਣ ਗਏ ਆ?
ਓ ਬਾਪੂ, ਬਾਹਰਲੇ ਦੇਸ਼ ਗਏ ਆ, ਬਾਹਰਲੇ ਦੇਸ਼, ਇੰਗਲੈਂਡ, ਅਮਰੀਕਾ, ਕੈਨੇਡਾ।
ਉੱਥੇ ਕੀ ਲੈਣ ਗਏ ਆ?
ਓ ਮੈਂ ਵੀ ਬਾਹਰ ਜਾਣਾ ਯਾਰ।
ਬਾਹਰ ਪੁੱਤ ਆਪਣੇ ਦੋ ਦੋ ਟੱਟੀਆਂ ਬਣੀਆਂ ਤਾਂ ਇੱਥੇ ਹੀ ਵਗ ਜਾ।
ਓ ਲੈ ਬਾਪੂ ਯਾਰ, ਤੂੰ ਤਾਂ ਪੁੱਠੇ ਪਾਸੇ ਲੈ ਕੇ ਜਾਏਗਾ ਗੱਲ। ਮੈਂ ਬਾਹਰ ਜਾਣਾ, ਬਾਹਰਲੇ ਦੇਸ਼।
ਹਾਂ ਉੱਥੇ ਕੀ ਕਰੇਗਾ?
ਕੰਮ।
ਤੇ ਇੱਥੇ ਕਰ ਲੋ ਮੇਰੇ ਸਾਲੇ, ਇੱਥੇ ਕੀ ਤੁਹਾਡੀਆਂ ਹੱਥਾਂ ਲੱਤਾਂ ਇੱਥੇ ਇੱਥੇ ਤੁਹਾਨੂੰ ਸੰਗ ਲੱਗਦੀ ਹੈ ਕਰਦਿਆਂ ਨੂੰ ਹੈ?
ਬਾਪੂ, ਇੱਥੇ ਪੈਸੇ ਨਹੀਂ ਮਿਲਦੇ, ਉੱਥੇ ਦੁੱਗਣੇ ਮਿਲਦੇ ਆ।
ਹਾਂ ਦੁੱਗਣੇ ਮਿਲਦੇ ਆ, ਪਤਾ ਹੀ ਹੈ ਜਿਹੜੇ ਪਾਸੇ ਜਾਂਦੇ ਹੋ ਬਿੱਲਿਓ ਤੁਸੀਂ। ਹੈ ਨਹੀਂ ਮੇਰੇ ਕੋਲ ਪੈਸੇ ਪੂਸੇ, ਮੈਂ ਕਿੱਥੋਂ ਦੇ ਦਿਆਂ?
ਕੋਈ ਨਹੀਂ ਬਾਪੂ।
ਕੀ ਬਾਪੂ ਕੋਈ ਨਹੀਂ ਡਰਾ।
ਮੈਨੂੰ ਭੇਜ ਬਈ ਯਾਰ, ਮੰਡੀ ਕਿੱਲਾ ਵੇਚ ਦੇ, ਦੇਖੀ ਜਾਊ।
ਹਾਂ ਕਿੱਲਾ ਵੇਚ ਦੋ ਤੇ ਅੱਖ ਰੱਖ ਲੋ, ਉਹ ਬੁੜੇ ਮਿੱਟੀ ਨਾਲ ਮਿੱਟੀ ਹੋ ਕੇ ਬਣਾ ਕੇ ਗਏ, ਕਿੱਲਾ ਵੇਚ ਦੇ ਟੌਰ ਨਾ ਕਹਿੰਦਾ ਵੱਡਾ ਸਰਦਾਰ ਹੈ।
ਤੂੰ ਕਿਹੜਾ ਫਿਰ ਨਾਲ ਲੈ ਜਾਏਗਾ? ਟਪਾ ਦੇ।
ਤੈਨੂੰ ਮੈਂ ਦੇਵਾਂ ਢਾਵੇਂ ਕਿ ਜਾਣਾ ਨਹੀਂ ਇੱਥੋਂ ਤੂੰ। ਸਾਲੇ ਚੌਧਰ ਦੇ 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 ਇਹਨਾਂ ਨੂੰ ਪੈਸੇ। ਆਹ ਇਹ ਬਹੁਤ ਠੱਠ ਕਰਨ ਲੱਗ ਗਏ ਮੈਨੂੰ।
क्या बात हो गई सरदार, कहाँ पे गए थे आज?
ਹੁਣ ਤੂੰ ਆ ਜਾ, ਪਹਿਲਾਂ ਉਹਨੂੰ ਭੇਜਿਆ। ਹਾਂ ਸਰਦਾਰ ਪੈਸੇ ਮੰਗਦਾ, ਕਿੱਥੋਂ ਦੇ ਦਿਆਂ ਪੈਸੇ?
तो सरदार वो पेंशन आती है उसमें दे दे देना उसको।
ਹਾਂ ਪੈਨਸ਼ਨ ਨਾਲ ਕਿਤੇ ਬਾਹਰਲੇ ਦੇਸ਼ ਜਾਣ ਨੂੰ ਕਹਿੰਦਾ ਪਤੰਦਰਾ।
वो बाहर क्या करेगा जाकर?
ਸਮਝਾ ਚੜਿਆ ਉਹਨੂੰ ਪੁੱਤ, ਸਮਝਾ ਤੂੰ, ਦੋ ਤਾਂ ਕਿੱਲੇ ਆ ਉਹੀ ਵੇਚਤੇ ਤੇ ਫਿਰ ਉਹ ਕਿੱਥੇ ਕਾਮਯਾਬ ਹੋਵਾਂਗੇ ਆਪਾਂ?
वो तो मेरे को भी नहीं सुनता है, वो जो काम कहता है वो मेरे को कह देता है, वो भी तू कर दे, गड्डी साफ कर दे मेरी।
ਹਾਂ ਨਾ ਪੁੱਤ, ਇਹ ਬਾਈ ਪੁੱਤ ਸਾਡੇ ਵਾਲੇ ਟਾਈਮ ਬਾਹਲੇ ਚੰਗੇ ਸੀ ਸ਼ੇਰਾ, ਅਸੀਂ ਸਾਡੇ ਮਾਂ ਪਿਓ ਮੂਹਰੇ ਬੋਲਦੇ ਨਹੀਂ ਸੀ। ਊਂ ਤਾਂ ਦੋ ਤਿੰਨ ਵਾਰੀ ਮੈਂ ਵੀ ਕੁੱਟਿਆ ਕਰ, ਤੇ ਅਸੀਂ ਆਪਦੇ ਮਾਂ ਪਿਓ ਮੂਹਰੇ ਬੋਲਦੇ ਨਹੀਂ ਹੁੰਦੇ ਸੀ ਸ਼ੇਰਾ। ਹੈਂ ਕਹੇ ਸਾਨੂੰ ਸਾਡਾ ਮਾਂ ਪਿਓ ਕਹਿੰਦਾ ਸੀ, ਅੱਖ ਨਹੀਂ ਚੱਕਦੇ ਸੀ।
ठीक है।
ਇਹ ਦੇਖ ਲਾ ਕੇ ਕਿਵੇਂ ਹੁਣ ਮੈਨੂੰ ਪੁੱਠਾ ਸਿੱਧਾ ਬੋਲ ਕੇ ਗਿਆ ਹੈ।
वो तो कीचड़ सरदार ऐसे है ना, वो तो बड़ा अ, बहती लड़का है वो जो हमारे वाला लड़का है।
ਹੂੰ ਮੈਂ ਮੈਨੂੰ ਦੱਸਦੇ ਆ, ਮੈਨੂੰ ਲੋਕ ਦੱਸਦੇ ਆ।
वो मैं गली पे गया था, वो मेरे को बोल रहे थे वो जो छोटे वाला सरदार है ना तुम्हारा, वो गलत काम करता है कहते।
ਹਾਂ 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 ਕੰਮ ਕਰਤਾ ਆਪਣਾ ਕਹਿ ਲਊਗਾ, ਕਿਸੇ ਤੋਂ ਲੱਤ ਬਾਂਹ ਤੜਾ ਲੇਗਾ ਹੈ।
तो सरदार तो ਲੱਤ ਬਾਂਹ टूटेगी ना।
ਹੂੰ ਹਾਂ, ਚੱਲ ਚੱਲ ਸ਼ੇਰ ਫਿਰ ਤੂੰ।
चलो सरदार फिर मैं चलता हूँ।
ਹਾਂ, ਕਰ ਲਾ ਸ਼ੇਰਾ ਕੰਮ, ਕੋਈ ਨਹੀਂ ਪੁੱਤ। ਮੇਰਾ ਸਾਲਾ ਭਈਆ ਇਹੀ ਨਹੀਂ ਲੋਟ ਆਉਂਦਾ, ਇੱਕ ਇਹ ਵੀ ਬਹੁਤ ਹੁਣ ਚੰਬਲ ਗਿਆ ਅੱਗੇ ਨਾਲੋਂ। ਜਦੋਂ ਆਪਦੀ ਲਾਤ ਹੀ ਮਾੜੀ ਨਿਕਲ ਗਈ, ਉਹਨੂੰ ਬ- ਕੀ ਆਖ ਗਏ ਚਿੜੇ ਨੂੰ। ਪਹਿਲਾਂ ਟਾਈਮ ਹੁੰਦਾ ਸਾਡਾ ਹੈ ਆ, ਕਣਕਾਂ ਕੁਣਕਾਂ ਵੇਲੇ ਰਲ ਮਿਲ ਕੇ ਕੰਮ ਧੰਦਾ ਕਰਦੇ, ਸੌ ਕੁਛ ਕੰਮ ਕਰਦੇ। ਹੁਣ ਦੇਖ ਲਾ ਭਾਈ, ਚੰਗੇ ਕੱਪੜੇ, ਮਸ਼ੀਨਾਂ ਆ ਗਈਆਂ। ਅੱਗੇ ਹਾੜੀਆਂ ਆਉਂਦੀਆਂ, ਵਿਸਾਖੀ ਦਾ ਚਾਅ ਚੜਿਆ ਹੁੰਦਾ, ਵਿਸਾਖੀ ਤੇ ਜਾਵਾਂਗੇ, ਹੈ ਹੀ ਨਹੀਂ ਕੋਈ ਹੁਣ ਕਿਸੇ ਨੂੰ। ਚੱਲ ਸੌਂ ਜਾ ਮਣਾ, ਆਪੇ ਦੇਖੀ ਜਾਊਗੀ।
ਚੱਕ ਕਾਗਜ਼ ਤਾਂ ਮੈਂ ਤਿਆਰ ਕਰਾ ਲਿਆ, ਨਾਲ ਆਹ ਜ਼ਹਿਰ ਵਾਲੀਆਂ ਗੋਲੀਆਂ ਵੀ ਲਿਆ, ਨਾਲ ਦੀ ਨਾਲ ਸਿਆਪਾ ਨਬੇੜ ਹੀ ਦੂੰ ਕੰਜਰ ਦੇ ਦਾ। ਬੁੜੇ ਦੇ ਨੇ ਸਿਆਪਾ ਕਰ ਰੱਖਿਆ ਮੇਰੇ ਛਾਲੜੇ ਨੇ।
ਓਏ ਕੀ ਕਰਦਾ, ਕੀ ਕਰਦਾ?
ਬੜਾ ਖਰਜਾ।
ਓਏ ਮਾਰਤਾ ਓਏ, ਓਏ ਓ ਕੀ ਕਰਦਾ?
के बात हो गई, के बात हो गई, के बात हो गई सरदार, के बात हो गई, के बात हो गई सरदार, के बात हो गई, के बात हो के बात हो गई सरदार, के बात हो गई।
ਓ ਮਾਰਤਾ ਓਏ, ਓ ਮਾਰਤਾ ਓਏ, ਓਏ ਮਾਰਤਾ ਓਏ, ਓ ਮਾਰਤਾ ਚਿੜਿਆ ਪੁੱਤ। ਓ ਮੇਰਾ ਸਾਡਾ ਓਏ, ਉਹ ਮੇਰਾ ਸਾਲਾ ਗੂਠਾ ਲਵਾ ਕੇ ਲੈ ਗਿਆ ਉਹ ਚਿੜਿਆ, ਮੈਨੂੰ ਲੱਗਾ ਮੇਰਾ ਸਾਲੜਾ।
कहाँ पे लगी सरदार? ये क्या हुआ? ओ क्या बात हो गई सरदार, ओ के, के बात हो गई सरदार?
ਉਹ ਜਿਹੜਾ ਮਾਰਤਾ ਓਏ, ਉਹ ਚੱਕ ਪੁੱਤ ਖੁੰਡੀ ਚੜਿਆ ਮੇਰੀ ਓਏ। ਏ ਮਾ ਓਏ, ਮੈਂ ਤਾਂ ਓ ਮੇਰੇ ਤਾਂ ਲੱਤ ਮਾਰ ਗਿਆ ਓਏ।
कोई बात नहीं सरदार, कोई बात नहीं, पे जाओ पे जाओ, कोई बात नहीं सरदार, पे जाओ।
ਓਏ ਉਹ ਮੈਨੂੰ ਕਿਸੇ ਡਾਕਟਰ ਕੋਲੇ ਲੈ ਚੱਲ ਚੜਿਆ ਓਏ, ਮੇਰੀ ਤਾਂ ਜਾਨ ਗਈ।
तुम्हें हाँ तुम्हें लेकर जाते हैं, लेकर जाते हैं। वो जो हमारी नई मार्केट में आया ना वो डॉक्टर, वो अच्छे वाला है, वो वहां पे चलते हैं सरदार।
ਆਏ ਓਏ, ਓ ਲੈ ਚੱਲ ਪੁੱਤ, ਮੈਂ ਤਾਂ ਆਏ ਆਏ, ਮਾਰ ਗਿਆ ਉਹ ਮੈਨੂੰ ਤਾਂ ਮੇਰਾ ਪੁੱਤ ਉਹ।
चलो सरदार ये
ਆਏ ਆਏ, ਮਾਰ ਗਿਆ ਉਹ ਮੈਨੂੰ ਜਮੀ, ਉਹ ਪੱਟ ਗਿਆ, ਉਹ ਜਮੀ ਪੱਟ ਗਿਆ ਮੈਨੂੰ ਤਾਂ ਉਹ। ਉਹ ਮੈਨੂੰ ਜਮੀ ਪੱਟ ਗਿਆ ਓਏ ਚੜਿਆ, ਗੂਠਾ ਲਵਾ ਗਿਆ।
कोई बात नहीं सरदार, कोई बात नहीं, कोई बात नहीं,
ਉਹ ਮੈਨੂੰ ਜਮੀ ਮਾਰ ਗਿਆ ਓਏ ਉਹ।
कोई बात नहीं। इधर से जाते हैं सरदार, इधर से चलेंगे।
ਹਾਂ, ਇੱਧਰ ਸੀ ਲਾ ਮਾਰ ਗਿਆ, ਮੈਂ ਤਾਂ ਜਮੀ ਚੜਿਆ ਓਏ।
कोई बात नहीं सरदार, कोई बात नहीं। वो तो वो तो ऐसे ही सरदार ही हैं ना, तो किसी की सुनते हैं और ना किसी का सुनते हैं।
ਓਏ ਉਹ ਗੂਠਾ ਲਵਾ ਗਿਆ ਕੰਜਰ ਦਿਆ। ਆਏ। ਹਾਂ, ਓਏ ਆਹੀ ਆ ਕੇ ਡਾਕਟਰ ਦੀ ਦੁਕਾਨ ਜਿਹੜੀ ਕਹਿੰਦਾ ਸੀ ਤੂੰ?
हाँ वही है सरदार। ये क्या लिखा है?
ਆਹ ਕੀ ਲਿਖਿਆ ਪੜ੍ਹ ਖਾਂ।
ये लिखा है ਇੱਥੇ ਵਿਸ਼ੇਸ਼ ਧਿਆਨ ਕਮਾਈ ਦਾ ਕੀਤਾ ਜਾਂਦਾ ਹੈ।
ਉਹ ਕੰਜਰ ਦਾ ਕਮਾਈ ਦਾ ਨਹੀਂ ਇਹ ਲਿਖਿਆ, ਇੱਥੇ ਚਨਾਈ ਦਾ ਕੰਮ ਕੀਤਾ ਜਾਂਦਾ। ਤੈਨੂੰ ਪੰਜਾਬੀ ਨਹੀਂ ਪੜ੍ਹਨੀ ਆਉਂਦੀ, ਕੀ ਕਰੇਗਾ ਤੂੰ? ਹੈਂ,
ਜੇ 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 ਕਿਆ ਲਿਖਾ ਹੈ ਇੱਥੇ ਹਰ ਪ੍ਰਕਾਰ ਦੀ
ਇੱਥੇ ਇੱਥੇ ਉਹ ਧਿਆਨ ਨਹੀਂ, ਇੱਥੇ ਹਰ ਪ੍ਰਕਾਰ ਦੀ ਬਿਮਾਰੀ ਦਾ ਇਲਾਜ ਕੀਤਾ ਜਾਂਦਾ ਹੈ।
ਬਿਮਾਰੀ ਦਾ ਧਿਆਨ ਕੀਤਾ ਜਾਂਦਾ ਹੈ। ਹਾਂਜੀ, ਅੱਛਾ ਜੀ। ਤੇ ਆਹ ਥੱਲੇ ਇਹ ਲਿਖਿਆ ਜੀ, ਇੱਥੇ ਚਾਪੜਿਆਂ ਦਾ ਵੀ ਸਿਲਾਈ ਦਿੱਤੀ ਜਾਂਦੀ ਹੈ।
ਹਾਂ, ਉਹ ਕੰਜਰ ਦੇ ਚਾਪੜੇ ਨਹੀਂ, ਕੱਪੜਿਆਂ ਦੀ ਸਿਲਾਈ ਕੀਤੀ ਜਾਂਦੀ ਹੈ।
ਆ ਥੱਲੇ यहाँ पे तो यही लिख रखा है, जहाँ पे ਪੈਨਸ਼ਨ ਦੀ ਲਾਈ ਜਾਂਦੇ ਹਨ।
ਹਾਂ, ਉਹ ਕੰਜਰ ਦੇ ਆਉਂਦੇ ਆ ਮੇਰੇ ਸਾਲੇ ਭਈਏ ਹੋਰ ਆ ਗਏ। ਓਏ ਇਹ ਤੇ ਲਿਖਿਆ ਇੱਥੇ ਪੈਂਚਰ ਵੀ ਲਾਏ ਜਾਂਦੇ ਹਨ।
ਲੈ ਜਾ, ਆ ਲੈ ਜਾ, ਆ ਲੈ ਜਾ, ਕੋਈ ਨਹੀਂ, ਆ ਲੈ।
ਜੇ ਕਿਆ ਲਿਖਾ ਹੈ, ਇੱਥੇ ਹਰ ਪ੍ਰਕਾਰ ਦੇ ਪਸ਼ੂ ਆ ਬੰਨ ਕੇ ਕੁੱਟਿਆ ਜਾਂਦਾ ਹੈ।
ਇਹਨੂੰ ਧਰ ਕੇ ਪਹਿਲਾਂ, ਇਹ ਕੰਮ ਦੀ ਚੀਜ਼ ਆ, ਮੈਨੂੰ ਲੋੜ ਹੈ ਇਹਦੀ।
ਤੇਰਾ ਪ ਉਹ ਕੁੱਟਿਆ ਨਹੀਂ ਜਾਂਦਾ, ਪਸ਼ੂਆਂ ਦਾ ਵੀ ਇਲਾਜ ਕੀਤਾ ਜਾਂਦਾ ਹੈ ਇੱਥੇ।
ਜੇ ਕਿਆ ਲਿਖਾ ਹੈ ਨੋਟ।
ਹਾਂ, ਨੋਟ।
हाँ, ਨੋਟ क्या लिख दिया? ਨੋਟ ਵੀਰਵਾਰ ਅਤੇ
ਸ਼ਨੀ ਸ਼ਨੀਵਾਰ ਸ਼ਨੀਵਾਰ ਹੈ, ਸ਼ਨੀਵਾਰ ਹੈ ਚੜਿਆ, ਸ਼ਨੀਵਾਰ ਹੈ।
ਸੋਮਵਾਰ ਕੇ ਸ਼ਨੀਵਾਰ, सोमवार लग रहा है मेरे को तो।
ਇਹ ਵੀਰਵਾਰ ਅਤੇ ਸ਼ਨੀਵਾਰ ਨੂੰ ਪੁੱਛਾਂ ਕੱਢੀਆਂ ਜਾਂਦੀਆਂ ਹਨ ਤੇ ਕਿਸੇ ਕੰਮ ਦੀ ਸਾਡੀ ਕੋਈ ਉਹ ਕੰਜਰ ਦਾ ਡਾਕਟਰ ਹੈ ਕਿ ਟੇਲਰ ਹੈ ਕਿ ਮਿਸਤਰੀ ਹੈ ਕਿ ਪੈਂਚਰ ਹੈ, ਕੀ ਕਰਦਾ ਤੂੰ? ਮੈਨੂੰ ਮਰਵਾ ਨਾ ਦੀ ਇਹਦੇ ਕੋਲੇ ਲਿਆ ਕੇ।
ओ को बात को नहीं, को बात को नहीं, को बात को नहीं सरदार, चलो चलते हैं, चलते हैं।
ਮੈਨੂੰ ਲੱਗਾ ਤੂੰ ਵੀ ਮਰਵਾਉਣ ਨੂੰ ਫਿਰਦਾ ਹੈ।
ये तुम्हारा
ਉਹ ਬੱਚੀ, ਉਹ ਡਾਕਟਰ ਕਿੱਥੇ ਆ?
ਹਾਂਜੀ। ਉਹ ਤਾਂ ਨੰਬਰਦਾਰ ਦੀ ਟੱਟੀ ਕੱਢਣ ਗਿਆ ਜੀ।
ਟੱਟੀ ਕੱਢਣ ਗਿਆ ਨੰਬਰਦਾਰਾਂ ਦੀ?
ਨਾ ਜੀ, ਨੰਬਰਦਾਰ ਦੀ ਟੱਟੀ ਦੀ ਕੰਧ ਕੱਢਣ ਗਿਆ ਜੀ।
ਅੱਛਾ, ਟੱਟੀ ਦੀ ਕੰਧ ਕੱਢਣ ਗਿਆ।
वो तो ऐसे लगा रहे हैं जैसे
ਚੱਲ ਫਿਰ ਉਹਨੂੰ ਫੋਨ ਲਾ ਕੇ ਸੱਦ ਲਾ ਤੂੰ।
ਅਸੀਂ बैठे हैं भाई।
ਆਏ ਉਹ ਮਾਰਤਾ
कोई बात को नहीं सरदार, कोई बात को नहीं। जहाँ पे बैठो सरदार, जहाँ पे।
ਮਾਰਤਾ ਮੈਨੂੰ ਚੜਿਆ ਗੰਦੀ ਲਾਤ ਨੇ ਜਮੀ।
ए अरे छेती बोलना डॉक्टर को, अरे छेती बोलना डॉक्टर को, छेती आ जाना
ਆਏ ਓਏ ਫੋਨ ਕਰਕੇ ਸੱਦ ਲਾ ਉਹਨੂੰ, ਮਿਲਿਆ ਤੂੰ ਨੰਬਰ ਲਾ ਲਾ।
ਪੂਰਾ
ਆਏ
सरदार के।
ਉਦੋਂ ਉਹ ਵੀਡੀਓ ਬਣੀ ਜਾਂਦੀ।
ਓਰੇ ਆ ਜਾ, ਪੈਂਦੀ ਗੱਲ ਕਰ ਲਾ।
ਹੈਲੋ ਡਾਕਟਰ ਸਾਹਿਬ ਜੀ, ਦੁਕਾਨ ਤੇ ਆਇਓ, ਗਾਹਕ ਆਏ ਆ।
ਗਾਹਕ ਆਇਆ, ਗਾਹਕ ਲੈਣ ਅਸੀਂ ਮੱਝ ਗਾਂ ਲੈਣ ਆਏ ਆ। ਮੇਰੇ ਸੱਟ ਵੱਜੀ ਪਈ ਹੈ, ਤੂੰ ਛੇਤੀ ਛੇਤੀ ਸੱਦ ਲਾ ਉਹਨਾਂ ਨੂੰ।
ਆ ਗਿਆ ਜੀ।
सरदार जी जोकर लग रहा है मेरे को तो।
ਤੂੰ ਹੀ ਫਸਾਇਆ ਲਿਆ ਕੇ ਇੱਥੇ। ਏ ਉਧਰੋਂ ਦਰਦ ਹੋਈ ਜਾਂਦਾ ਮੇਰੇ ਹੁਣ।
चलो कोई बात नहीं, डॉक्टर साहब आने वाले हैं, आप सो जाओ,
ਏ ਮਾਰਤੇ ਓਏ, ਮਨ ਲਗਾ ਚੜਿਆ, ਬਾਂਹ ਟੁੱਟ ਗਈ ਮੇਰੀ ਤਾਂ।
इधर से कर लो बातें।
ਆਏ ਉਹ ਮਾਰਤੇ ਓਏ।
ਕਾਈ ਜਾਂਦੇ ਆ ਜੱਟ ਵੀ ਸਾਰੇ, ਜਾਂਦੇ ਤਾਂ ਦੂ ਦੂ ਕਰਦੇ ਆਉਂਦੇ ਆ, ਲੈ ਜਾਂਦੇ ਆ। ਆਉਂਦੀ ਵਾਰ ਕਹਿ ਦਿੰਦੇ ਆ ਤੁਰ ਕੇ ਵਗ ਜਾ, ਤੁਰਿਆ ਜਾਂਦਾ ਨਹੀਂ, ਢਿੱਡ ਬੜਾ ਵੱਡਾ ਹੋ ਗਿਆ, ਇੱਕ ਪੈਂਟ ਨਹੀਂ ਖੜਦੀ। ਓਏ ਛੋਟੇ, ਕਿਹੜਾ ਗਾਹਕ ਆਇਆ? ਓ ਕਾ ਬੈਠੇ ਹੋ, ਕਿਵੇਂ ਆ ਭਾਈ?
ਆ ਜਾ ਡਾਕਟਰ ਆ ਜਾ।
ਆ ਗਿਆ ਮੈਂ, ਮੱਥਾ ਟੇਕਾਂ ਮਾ ਜੀ ਬਾਬੇ ਦੇ ਪਹਿਲਾਂ, ਮੈਂ ਹਾਜ਼ਰੀ ਲਾਉਣੀ ਜ਼ਰੂਰੀ ਹੈ।
ਓ ਕੀ ਕੁਛ ਕਰਦਾ ਤੂੰ? ਹਾਜ਼ਰੀ ਲਾਉਣੀ ਲੈ।
ਜੈ ਸੱਚੇ ਦਰਬਾਰ ਦੀ ਜੈ।
ਸੱਚੇ ਦਰਬਾਰ ਦੇ ਮੈਨੂੰ ਨਾ
ਹੋਰ ਛੋਟੇ ਆ ਲੈ,
कोई बात को नहीं,
ਮਰਵਾਏਗਾ।
ਮੈਥੋਂ ਸੰਦ ਫੜ ਕੇ ਲੈ ਕੇ ਜਾਈਂ, ਲੈ ਲੈ ਕੇ ਆ ਐਨਕ, ਆਪਣਾ ਡਾਕਟਰੀ ਸਮਾਨ ਲੈ ਕੇ ਆ।
कोई बात को नहीं सरदार।
ਉਹ ਕਿੱਧਰ ਇਹ ਲੈਵਲ ਪਾਪਾ ਟੰਗੀ ਫਿਰਦਾ ਕਰੰਟੀਆਂ ਪੇਚੀਆਂ, ਤੂੰ ਮੈਨੂੰ
ਆ ਲੈ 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 ਲੈ।
ओ को बात को नहीं सरदार, को बात को
ਜਮਾ ਮਰਵਾ ਦੇਗਾ।
ਉਹ ਤਾਂ ਕੋਈ ਨਹੀਂ ਜੀ, ਉਹ ਨੰਬਰਦਾਰਾਂ ਦੀ ਟੱਟੀ ਡਿੱਗ ਪਈ ਸੀ, ਉਹਦੀ ਕੰਧ ਕੱਢਣ ਗਿਆ
नहीं,
ਤੂੰ ਡਾਕਟਰ ਹੈ ਕਿ ਮਿਸਤਰੀ ਹੈ?
ਸੀਗਾ। ਉਹ ਜੀ ਰੋਟੀ ਦਾ ਮਾਮਲਾ ਸਾਰਾ ਕੁਛ ਹੀ ਕਰ ਲਈਦਾ, ਗਾਹਕ ਘੱਟ ਹੀ ਆਉਂਦੇ ਡਾਕਟਰੀ ਦੇ ਕੰਮ ਹੁੰਦੇ
ਆ ਦੇਖ ਲਾ, ਤੂੰ ਮੈਨੂੰ ਮਰਵਾਏਗਾ
कोई बात को
ਆ।
ਚੜਿਆ
नहीं सरदार, कोई बात को नहीं।
ਲੈ ਬਾਂਹ ਦਿਖਾ, ਕੀ ਹੋ ਗਿਆ ਡਾਕਟਰ?
ਬਾਤ। ਓਏ ਇੱਥੇ ਮਾਰ ਗਈ ਗੱਦੀ ਲਾਤ ਡਾਂਗਾ।
ਇਹ ਤਾਂ ਸਾਰੀ ਪਾਟੀ ਪਈ ਆ। ਓਏ ਛੋਟਾ ਕੈਂਚੀ ਲੈ ਕੇ ਆ, ਕੱਟਣੀ ਪਊਗੀ।
ਕੀ? ਉਹ ਨਹੀਂ ਨਹੀਂ, ਤੂੰ ਮੈਨੂੰ ਜਮੇ ਮਾਰ ਦੇਗਾ।
को कोई बात को नहीं सरदार, कोई बात को नहीं, कोई
ਉਹ ਨਹੀਂ ਨਹੀਂ ਜੀ,
ਹਾਂ,
बात को नहीं,
ਆ ਬਾਹ ਦੀ ਗੱਲ ਕਰਦਾ, ਕੱਪੜਾ ਕੱਟਣਾ ਪਊਗਾ ਵਿੱਚ ਉਹਦੀ।
ਤੂੰ ਹੈਗਾ ਤੇ ਕੱਪੜਾ ਕੱਟਣਾ, ਬਾਹ ਕੱਟਣੀ ਪਊਗੀ।
ਹਾਂ ਚੱਲ ਕੋਈ ਗੱਲ ਨਹੀਂ, ਬਾਂਹ ਟੁੱਟੀ ਆ ਉਹ ਤਾਂ ਆਪਾਂ ਚੜਾ ਦਿੰਦੇ ਆ।
ਉਹ ਟੁੱਟ ਗਿਆ, ਇਹਨਾਂ ਕਾਹਦਾ ਦਰਦ ਹੁੰਦਾ?
ਬਾਬੇ ਬਾਬੇ ਕੜਕਿੱਲੂ ਕੜਕੁੱਲੂ ਬੜੁੱਲੂ ਰੋਲ ਦੀ ਚੜ ਗਈ ਚੜ ਗਈ ਚੜ ਗਈ ਚੜ
ਏ ਮਾਰਤਾ
कोई बात को नहीं
ਗਈ।
ਵੇ।
सरदार, कोई बात को नहीं,
ਹੋਰ ਬਾਬਾ ਠੀਕ ਆ? ਆਰਾਮ ਆਉਂਦਾ ਮਾੜਾ ਮੋਟਾ?
ਠੀਕ ਹੈ, ਮੈਂ ਲਗਾ ਕਹਿੰਦਾ ਤੂੰ ਮੈਨੂੰ ਤਾਂ ਜਮੀ ਮਾਰਤਾ, ਖੜ ਗਈ ਬਾਹ ਮੇਰੀ।
कोई बात को नहीं, कोई बात को नहीं,
ਆਪਣੇ ਕੋਲੇ ਦੇਸੀ ਇਲਾਜ ਹੀ ਆ ਬਾਬਾ, ਐਵੇਂ ਨਾ ਡਰਿਆ ਕਰ ਤੂੰ, ਮੈਂ ਐਕਸਪਰਟ ਹੋਇਆ ਪਿਆ ਇਹ ਕੰਮਾਂ 'ਚ।
ਅਕਸ ਮੈਂ ਲੱਗਾ ਤੇਰਾ ਮੇਰੇ ਤਾਂ ਬਾਹ ਖੜ ਗਈ ਜਮੀ।
कोई बात को नहीं, कोई बात को नहीं सरदार, कोई बात को नहीं,
ਸਹੀ ਯਾਰ ਬਾਬਾ, ਦੋ ਮਿੰਟ ਲੱਗੂਗਾ, ਪੱਟੀ ਕਰ ਦਾਂਗੇ ਜਾਂਦੇ ਦੇ।
ਪਾਰਟੀ ਕਰ ਦੇਗਾ। ਹੁਣ ਤੂੰ ਕੀ ਕੁਛ ਕਰਦਾ?
ਹੋਰ
ਕਿਧਰੇ ਪੈਂਚਰ ਲਾਈ ਜਾਂਦਾ, ਕਿਧਰੇ ਤੂੰ ਪੁੱਛਾਂ ਕੱਢਦਾ, ਕਿਧਰੇ ਕੀ ਕਰਦਾ, ਕਿਧਰੇ ਟੇਲਰ ਬਣਿਆ ਬੈਠਾ।
ਉਹ ਬਾਬਾ ਸਾਰੇ ਕੰਮ ਹੀ ਕਰ ਲਈਦੇ ਆ। ਵੇਖ ਦੀਵਾਲੀ ਵੇਲੇ ਗਾਹਕ ਨਹੀਂ ਪੈਂਦਾ, ਲੋਕ ਮਿੱਠਾ ਖਾ ਕੇ ਬਾਅਦ ਚ ਆਉਂਦੇ ਆ, ਉਦੋਂ ਆਪਾਂ ਸਿਲਾਈ ਦਾ ਕੰਮ ਕਰ ਲੈਂਦੇ ਆ।
ਨਾ ਨਾ ਤੇਰਾ ਤੂੰ ਮੈਨੂੰ ਮਾਰਤਾ, ਮੈਨੂੰ ਲਿਆ ਮੇਰਾ ਗੰਦਾ ਸੀਰੀ ਚੜਾ।
कोई बात को नहीं, कोई बात को नहीं, ओ कोई बात को नहीं, कोई बात को नहीं,
ਉਹ ਕੋਈ ਨਾ ਬਾਬਾ, ਆਪਣੀ ਫੀਸ ਥੋੜੀ ਐ, ਐਵੇਂ ਨਾ ਡਰ। ਹੋਰ ਠੀਕ ਆ ਬਾਬਾ?
ਉਹ ਪੈਸੇ ਕਾਹਦੇ? ਠੀਕ ਆ ਭਰਾਵਾ ਛੇਰਾ। ਗੰਦੀ ਲਾਦ ਕਹਿੰਦੀ ਗੂਠਾ ਲਵਾ ਲਿਆ, ਕਹਿੰਦੀ ਬਾਹਰਲੇ ਦੇਸ਼ ਭੇਜ ਆ। ਡਾਕਟਰਾ ਤੂੰ ਤਾਂ ਆਪ ਸਿਆਣਾ, ਇੱਥੇ ਕੰਮ ਨਹੀਂ ਕਰਕੇ ਰਾਜੀ। ਆ ਕੇ ਮੈਨੂੰ ਬਾਹਰਲੇ ਦੇਸ਼ ਗੂਠਾ ਲਵਾ ਗਿਆ ਚੋਰ ਨੂੰ, ਆ ਮੇਰਾ ਸੀਰੀ ਨੂੰ ਪਤਾ
ਅੱਛਾ ਕਿ
कोई
ਚੜੇ ਨੂੰ।
ਹੋਰ ਕੀਕਰ ਕਿਹੜਾ ਤੇਰਾ ਮੁੰਡਾ ਭਾਈ?
बात को नहीं, वो लड़ते हैं।
ਉਹ ਮੁੰਡਾ ਮੇਰਾ ਹੈਗਾ ਕੀੜਾ ਬਿੱਲਿਆ।
ਉਹ ਅੱਛਾ ਚੱਲ ਆਪਣਾ ਤਾਂ ਚੇਲਿਆ ਬਣ ਗਿਆ ਇਕਵੰਜਾ ਸੌ, ਉਹ ਆਪਣੇ ਕੋਲ ਹੀ ਸੁੱਕ ਸੁੱਕ ਕੇ ਗਿਆ ਸੀ, ਕਹਿੰਦਾ ਬਾਬਾ ਵੀਜ਼ਾ ਲੱਗ ਜੇ ਤੈਨੂੰ ਇਕਵੰਜਾ ਸੌ ਰੁਪਈਆ ਤੇ ਲੀੜੇ ਦੇ ਕੇ ਜਾਊਂਗਾ।
ਅੱਛਾ, ਆ ਤੇਰੇ ਨਾਲ ਸੀ ਚੇਲਾ ਉਦੋਂ?
ਨਹੀਂ ਇਹ ਚੇਲਾ ਮੇਰੇ ਨਾਲ ਹੀ, ਇਹਨੂੰ ਸਾਰੇ ਕੰਮ ਹੀ ਆਉਂਦੇ ਆ।
ਇਹ ਇੱਧਰ ਹੁਣ ਝਾਕਦੇ ਨਹੀਂ ਪਤੰਦਰ, ਉਧਰ ਮੂੰਹ ਕਰੀ ਬੈਠਾ।
ਉਹ ਕੋਈ ਨਾ, ਇਹ ਵੀ ਪੈਂਚਰ ਵਾਲਾ ਆਇਆ ਪਿਆ ਜੀ ਕੱਲ ਦਾ, ਇਹਦੇ ਅੱਠ ਪੈਂਚਰ ਆ, ਟੂਪ ਨਵੀਂ ਪਾ ਕੇ ਦੇਵਾਂਗੇ ਹੁਣ।
ਅੱਛਾ ਅੱਛਾ, ਕਿ ਹੁਣ ਦੱਸ ਡਾਕਟਰ ਮੈਂ ਕੀ ਕਰਾਂ ਬਿੱਲਿਆ?
ਹਾਂਜੀ
ਮੇਥੋਂ ਗੂਠਾ ਲਵਾ ਕੇ ਲੈ ਗਿਆ ਚੋਰ ਨੂੰ, ਕਹਿੰਦਾ ਮੈਂ ਬਾਹਰਲੇ ਦੇਸ਼ ਜਾਣਾ।
ਉਹ ਕੋਈ ਗੱਲ ਨਹੀਂ ਜੀ, ਅਗਲੇ ਗੇੜੇ ਆਪਣੇ ਕੋਲੇ ਇੱਥੇ ਪੈ ਜਾਓ, ਦਸ ਮਿੰਟ ਆਉਣ ਵਾਲੀ ਆ ਲੱਡੂਆਂ ਦਾ ਡੱਬਾ ਦੇ ਕੇ ਉਹਨੂੰ ਮੈਂ ਕਿਹਾ ਸੀ ਪੈ ਜਾਓ ਜੀ, ਪੈ ਜਾਓ।
ਚੱਲ ਬਿੱਲਿਆ ਮੇਰਾ ਘਰ ਦੇ, ਸਮਝਾ ਦੇ ਮੇਰੇ ਇਲਾਜ ਨੂੰ।
ਲੈ ਬਾਬਾ ਹੁਣ ਤੂੰ ਮੈਨੂੰ ਲੱਗਦਾ ਠੀਕ, ਮੈਂ ਮਾੜੇ ਮੋਟੇ ਕੱਪੜੇ ਵੀ ਦੇਖ ਲਾ, ਉਹ ਆ ਜਾਣਗੀਆਂ ਬੁੜੀਆਂ।
ਉਹ ਸ਼ੇਰਾ ਪਹਿਲਾਂ ਤੂੰ ਮੇਰਾ ਇਲਾਜ ਕਰ ਦਿੰਦਾ।
ਠੀਕ ਠੀਕ ਆ ਬਾਬਾ, ਤੂੰ ਪੈ ਜਾ, ਕੋਈ ਗੱਲ ਨਹੀਂ, ਮੈਂ ਕੱਪੜੇ ਦੇਖ ਲਾਂ ਮਾੜੇ ਮੋਟੇ।
ਚੱਲ ਪਿਆ, ਦੇਖ ਲੈ ਦੇਖ ਲੈ ਸ਼ੇਰਾ। ਆ
ਤੁਹਾਨੂੰ ਬਾਬਾ ਜੀ, ਤੁਹਾਨੂੰ ਤੁਸੀਂ ਬਾਬਾ ਜੀ ਮੇਰਾ ਵੀਜ਼ਾ ਲੱਗ ਗਿਆ ਬਾਬਾ ਜੀ, ਤੁਹਾਡੇ ਕਰਕੇ। ਤੁਸੀਂ ਬਹੁਤ ਗੁਣੀ ਗਿਆਨੀ ਬਾਬਾ ਜੀ ਹੋ ਬਾਬਾ ਜੀ, ਤੁਸੀਂ ਤਾਂ ਮੇਰੇ ਜਮਾਂ ਟਿਕਾ ਕੇ ਮੇਰਾ ਕੰਮ ਕਰਤਾ ਬਾਬਾ ਜੀ। ਇੱਕ ਸਾਡੇ ਬੁੱਢੇ ਦਾ ਸਿਆਪਾ ਵੀ ਮੁਕਾਤਾ ਬਾਬਾ ਜੀ, ਛੋਟੀ ਓਟ ਆਸਰੇ ਨਾਲ ਹੀ ਉੱਡੇ ਫਿਰਦੇ ਆ ਬਾਬਾ ਜੀ। ਧੰਨੋ ਬਾਬਾ ਜੀ ਤੁਸੀਂ। ਬਾਬਾ ਜੀ, ਬਾਬਾ ਜੀ, ਬਾਬਾ ਜੀ,
ਹੋ ਗਿਆ ਤੇਰਾ ਤੂੰ ਪੈਰਾਂ ਨੂੰ ਡਿੱਗ
ਹਾਂ ਸ਼ੇਰਾ,
ਬਾਬਾ ਜੀ, ਮੇਰਾ ਵੀਜ਼ਾ ਲੱਗ ਗਿਆ।
ਚੱਲ ਵਧੀਆ ਵਧਾਈਆਂ।
ਪਖੰਡੀਆਂ ਦੇ ਪੈਰੀ ਹੱਥ ਲਾਈ ਜਾਈ, ਮੇਰਾ ਥੱਲੜਿਆ ਮਾਂ ਪਿਓ ਦੇ ਨਾ ਕਦੇ ਸੇਵਾ ਕਰੀ।
ਆਹ ਕੌਣ ਆ ਬੁੜਾ ਦਾ ਛੋਟਾ ਬੁੜਾ ਕੇ?
ਤੇ ਹੋਰ
ਤੂੰ ਮੈਨੂੰ ਪਹਿਲਾਂ ਦੱਸ ਦਿੰਦਾ, ਆਪਾਂ ਨੂੰ ਗੱਡੀ ਚੜਾ ਦਿੰਦੇ, ਮੈਂ ਉਹੀ ਬਚਾਤਾ ਯਾਰ।
ਹਾਂ ਹਾਂ, ਗੱਡੀ ਚੜਾ ਦੋ।
कोई बात को नहीं, गुस्सा को नहीं करना डॉक्टर की
ਹਾਂ
ਕੋਈ ਨਾ ਚੱਲ
बात का आपने।
ਆ ਤੈਨੂੰ ਸ਼ੇਰਾ ਦੇਖ ਲਈ ਤਾਂ ਇਹ ਇਹ ਤਾਰਨਗੇ ਤੈਨੂੰ, ਰੋਏਗਾ ਇੱਕ ਦਿਨ।
ਠੀਕ ਹੈ, ਕੋਈ ਗੱਲ ਨਹੀਂ, ਤੂੰ ਬਾਹਰ ਜਾ ਭਾਈ, ਜ਼ਮੀਨ ਆਪਾਂ ਬੀਜ ਲਾਂਗੇ ਤੇਰੀ ਜ਼ਮੀਨ ਛੇਰਾ ਮੈਂ
ਤੇਰੇ ਤੋਂ ਕੀ ਕਰਨਾ ਯਾਰ ਮੈਂ
ਸਰਨਾ ਕਿਉਂ ਨੀਗਾ?
ਬੀਜ ਲੂੰ ਤੇਰੀ।
ਉਹ ਪਰਾਂ ਹੋ ਓਏ।
ਬੈਠ ਤੇ ਤੈਨੂੰ, ਹਾਂ ਬੈਠ ਤੇ।
ਬਾਪੂ ਜੀ, ਮੈਂ ਤੋਂ ਗਲਤੀ ਹੋ ਗਈ ਬਾਪੂ ਜੀ, ਬਾਪੂ ਜੀ।
ਗਲਤੀ ਦਾ ਕੀ ਹੋ ਗਈ ਸ਼ੇਰਾ? ਤੂੰ ਜਿਹੜਾ ਤੋਂ ਕੋਈ ਨਹੀਂ, ਕੋਈ ਨਹੀਂ ਸ਼ੇਰਾ, ਚੱਲ ਕੋਈ ਨਹੀਂ।
ਉਹ ਚੱਲ ਕੋਈ
ਆ ਜਿਹੜਾ ਤੂੰ ਗਲਤ ਕਾ ਪੁੱਤ, ਪਖੰਡੀਆਂ ਮੂਰੇ ਕੁਛ ਨਹੀਂ ਰੱਖਿਆ।
ਆ ਪਖੰਡੀ ਕਿਹਨੂੰ ਕਹਿਣਾ, ਮਾਤਾ ਤੇਰੀ ਜਾਨ ਬਚਾਈ ਆ ਸਾਲਾ।
ਉਹ ਜਾ ਮੈਂ ਕੋਈ ਨਹੀਂ, ਕੋਈ ਨਹੀਂ, ਹਾਂ ਹਾਂ ਠੀਕ।
ਸਾਰਾ ਮੇਰੇ ਬੁੜੇ ਨੂੰ
ਉਹ ਲੜੋ ਨਾ, ਲੜੋ ਨਾ ਸ਼ੇਰਾ।
ਬਾਪੂ, ਆਹ ਬਾੜ ਤੇ ਕਾਲੇ ਜਿਹੜੇ ਤੋਂ ਤੇਰੇ ਗੂਠਾ ਲਵਾ ਸੀ, ਚੱਕ ਬਾਪੂ। ਹੁਣ ਮੈਂ
ਬਸ ਸ਼ੇਰਾ ਸਾਹਿਬ, ਇੱਥੇ ਮਿਹਨਤ ਕਰ ਪੁੱਤ, ਇੱਥੇ ਹੀ ਸਾਰਾ ਕੁਛ ਹੈ। ਬਾਹਰਲੇ ਦੇਸ਼ਾਂ 'ਚ ਕੀ ਰੱਖਿਆ ਜ਼ਮੀਨਾਂ ਵੇਚ ਕੇ? ਕੋਈ ਇੱਥੇ ਕੋਈ ਰੇਹੜੀ ਲਾ ਲਾ, ਕਾਹਦੀ ਸ਼ਰਮ ਆ ਪੁੱਤ? ਕੋਈ ਕਾਸੇ ਦੀ ਕੰਮ ਕਰ ਲਾ ਹੈ। ਬਾਹਰਲੇ ਦੇਸ਼ਾਂ 'ਚ ਜਾ ਕੇ ਗੋਰਿਆਂ ਦੀਆਂ ਟੱਟੀਆਂ ਦਾ ਸਾਫ਼ ਕਰ ਲਓਗੇ ਤੇ ਆਪਦੇ ਘਰਾਂ 'ਚ ਕੰਮ ਕਰ ਲਓ। ਆਹ ਦੇਖ ਲੈ, ਡਾਕਟਰ ਤੋਂ ਸਿੱਖਿਆ ਲੈ ਲਾ, ਕਿਧਰੇ ਸਿਲਾਈ ਦਾ ਕੰਮ ਕਰਦਾ ਹੈ, ਕਿਧਰੇ ਪੈਂਚਰ ਲਾਉਂਦਾ, ਕਿਧਰੇ ਚਨਾਈ ਦਾ ਕੰਮ ਕਰਦਾ, ਕਿਧਰੇ ਡਾਕ- ਅਗਲਾ ਸਾਰੇ ਕੰਮ ਕਰਦਾ। ਕ- ਆਹ ਬੱਚੇ ਤੇ ਵੀ ਪਾਲੀ ਜਾਂਦਾ ਪੁੱਤ ਆਪਦੇ। ਸਿਆਣਾ ਬਣ ਜਾ ਮੇਰਾ ਸ਼ੇਰ, ਚੰਗਾ ਸਮਝ ਗਿਆ ਹੁਣ?
ਹਾਂ ਬਾਪੂ, ਹੁਣ ਆਪਾਂ ਇਕੱਠੇ ਹੋ ਕੇ ਖੇਤੀ ਕਰਾਂਗੇ ਬਾਪੂ ਆਪਾਂ।
ਹਾਂ ਹਾਂ, ਸ਼ਾਬਾਸ਼ ਆ ਮੇਰਾ ਸ਼ੇ- ਜੇ ਤੁਸੀਂ ਕੰਮ ਕਰੋ ਪੁੱਤਾ, ਯੂਪੀ ਬਿਹਾਰ ਵਾਲਿਆਂ ਦੀ ਆਪਾਂ ਨੂੰ ਕੀ ਲੋੜ ਆ? ਇਹਨਾਂ ਨੇ ਆ ਕੇ ਸਾਰਾ ਪੰਜਾਬ ਮੱਲ ਲਿਆ ਆਪਣਾ ਹੈ। ਸਿਆਣੇ ਬਣ ਜਾਓ, ਨਹੀਂ ਤਾਂ ਆਉਣ ਵਾਲੇ ਟਾਈਮਾਂ 'ਚ ਇਹਨਾਂ ਦੀ ਰਾਜ ਹੋਊਗਾ। ਸਮਝ ਗਿਆ ਪੁੱਤ ਤੂੰ?
ਹਾਂ ਬਾਪੂ।
ਹਾਂ, ਚੱਲ ਊਂ ਤਾਂ ਇਹ ਵੀ ਆਪਣਾ ਪੁੱਤ ਆ ਚੜਾ। ਚੰਗਾ, ਗਾਹਾਂ ਤੋਂ ਧਿਆਨ ਰੱਖੀ। ਹਾਂ, ਚੰਗਾ ਲੈ ਸ਼ੇਰ, ਫਿਰ ਚਲੋ ਹੈਂ।
ਠੀਕ ਆ ਬਾਪੂ।
ਚਲੋ ਜੀ।
ਚੱਲ ਫਿਰ ਚੱਲਦੇ ਆ ਆਪਾਂ।
ਆਇਆ ਬਾਪੂ।